ਲੈ ਵੀ ਸੱਜਣੋ ਦੇਖੋ, ਕੇਸਰ ਨੂੰ ਫੁੱਲ ਆ ਗਏ। ਆ ਵੀ ਨਿਕਲਿਆ ਫੁੱਲ। ਇੱਧਰ ਵੀ ਹੋ ਗਏ ਤਿਆਰ। ਲੈ ਵੀ ਮਿੱਤਰੋ ਦੇਖੋ ਹੁਣ, ਆ ਤਿਆਰ ਹੋ ਚੱਲਿਆ ਕੇਸਰ ਦਾ ਫੁੱਲ। ਦੋ ਕੁ ਦਿਨ ਚ ਐਨ ਜਮਾਂ ਹੀ ਇਹਨੇ ਗੁਲਾਬੀ ਹੋ ਜਾਣਾ। ਆਹ ਡੋਡੀਆਂ ਦੇ ਵਿੱਚੋਂ ਨਿਕਲਣਾ ਫੁੱਲ। ਆਹ ਸਾਰੀਆਂ ਡੋਡੀਆਂ ਲੱਗੀਆਂ ਨੇ ਮਿੱਤਰੋ। ਮੈਂ ਤੁਹਾਨੂੰ ਇੱਧਰ ਵੀ ਦਿਖਾਉਂਦੇ ਆ ਫੁੱਲ ਹੁਣ। ਆਹ ਵੀ ਦੇਖ ਲਓ ਤਿਆਰ ਹੋ ਚੱਲੇ, ਦੇਖੋ ਰੰਗ ਕਿੰਨਾ ਵਧੀਆ। ਹੁਣ ਤਾਂ ਯਾਰ ਆਪਣੇ ਪੰਜਾਬ 'ਚ ਖਾਸਾ ਇਹ ਆ। ਸੌਂਸਪੁਰ ਚੱਲ ਜਾਓ ਬਿੱਟੇ ਦੀ ਮੋਟਰ ਤੇ, ਉਹਦੇ ਬੀਜਿਆ ਹੋਇਆ ਕਈ ਬੰਦਿਆਂ ਕੋਲ ਮੈਂ ਦੇਖਿਆ। ਆਹ ਫੁੱਲਾਂ ਦਾ ਰੰਗ ਦੇਖੋ, ਹਜੇ ਪੂਰਾ ਇਹ ਖਿੜਿਆ ਨਹੀਂ, ਹਜੇ ਸ਼ੁਰੂ ਹੋਇਆ ਨਿਕਲਣਾ। ਕਈ ਵੀਰ ਕਹਿੰਦੇ ਨੇ ਯਾਰ ਪੰਜਾਬ 'ਚ ਤਾਂ ਕੇਸਰ ਹੁੰਦਾ ਹੀ ਨਹੀਂ। ਆਹ ਦੇਖੋ ਤੁਹਾਡੇ ਸਾਹਮਣੇ ਆ ਯਾਰ। ਤੋੜ ਕੇ ਛਾਵਾਂ 'ਚ ਸੁਕਾਉਣਾ ਇਹ। ਇਹਦੇ ਉੱਤੋਂ ਆਪਾਂ ਨੇ ਆਹ ਆਹ ਚੀਜ਼ ਬੜੂਸ ਲੈਣੀ ਆ, ਧੁੱਪ 'ਚ ਨਹੀਂ ਸੁਕਾਉਣਾ, ਛਾਵਾਂ ਦੇ ਵਿੱਚ ਸੁਕਾ ਕੇ ਰੱਖ ਲਓ। ਉੱਪਰਲਾ ਫੁੱਲ ਤੋੜ ਲਓ, ਥੱਲੇ ਡੋਡੀ ਜਿਹੀ 'ਚ ਬੀਜ ਤਿਆਰ ਹੋ ਜਾਣਾ ਤੁਹਾਡਾ। ਉਹ ਦੇਖੋ ਉਹ ਪਰੇ ਤਿਆਰ ਆ, ਇਹਨੂੰ ਕਈ ਤਿਆਰ ਹੋ ਗਏ। ਉੱਪਰ ਦੇਖੋ, ਇੱਧਰ ਇੱਧਰ ਵੀ ਆ ਗਏ।
ਆਹ ਮੱਖੀ ਬਹੁਤ ਬਹਿੰਦੀ ਹੈ ਇਹਦੇ ਤੇ। ਦੇਖੋ ਕਿੰਨੀ ਇਹਨੂੰ ਫਲ ਆਇਆ ਆ। ਜਿੰਨੀਆਂ ਦਿਖਦੀਆਂ ਨੇ ਡੋਡੀਆਂ, ਸਾਰਿਆਂ ਦੇ ਵਿੱਚੋਂ ਫੁੱਲ ਨਿਕਲਣਾ। ਦੋ ਬੂਟੇ ਲਾ ਲਏ ਥੋਤੋਂ ਮੁੱਕਣਾ ਨਹੀਂ ਯਾਰ। ਆ ਇੱਕ ਗਿਰ ਗਿਆ ਹਵਾ ਨਾਲ, ਰਾਤ ਵਾਲੀ ਹਨੇਰੀ ਨੇ ਵੀ ਆ ਟੇਢੇ ਜਿਹੇ ਕਰਤੇ ਯਾਰ। ਇੱਧਰ ਵੀ ਬੀਜੇ ਨੇ ਮੇਰੇ ਲਸਣ ਦੇ ਨਾਲ ਨਾਲ ਵੱਟ ਤੇ ਲਾਤੇ ਦੀ, ਇਹਨਾਂ ਨੂੰ ਵੀ ਹੁਣ ਨਿਕਲਣਗੇ ਫੁੱਲ। ਆ ਸਾਰੇ ਲਸਣ ਦੇ ਆਲੇ ਦੁਆਲੇ ਵੀ ਬੀਜੇ ਨੇ ਉਹ ਵੱਟਾਂ ਤੇ। ਲਓ ਤੁਹਾਨੂੰ ਕੱਚਾ ਹੀ ਤੋੜ ਕੇ ਦਿਖਾਵਾਂ, ਅਜੇ ਤਾਂ ਪੱਕਣ ਨੂੰ ਟਾਈਮ ਲੱਗਣਾ ਮਿੱਤਰੋ। ਲੈ ਵੀ ਮਿੱਤਰੋ ਦੇਖੋ ਰੰਗ ਇਹਦਾ ਕੇਸਰ, ਅਜੇ ਕੱਚਾ ਇਹ ਹੈ ਤਾਂ ਨੇ ਮਿੱਤਰੋ, ਦੋ ਚਾਰ ਦਿਨ ਲੈਣੇ ਨੇ ਫੁੱਲ ਨੇ, ਫੇਰ ਤਿਆਰ ਹੋਣਾ। ਕੱਲ੍ਹ ਨੂੰ ਤੁਹਾਨੂੰ ਯਾਰ ਸੌਂਸਪੁਰ ਵਾਲੇ ਬਿੱਟੇ ਦੇ ਬੂਟੇ ਦਿਖਾ ਕੇ ਆਊਂ, ਉਹਦੇ ਵੀ ਕੇਸਰ ਕਾਫੀ ਬੀਜਿਆ।